ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਦੀ ਵੀਡੀਓ ਸਟਾਰਟ ਕਰਨ ਲੱਗੇ ਆਪਾਂ ਸਿਆੜ ਸਾਹਿਬ ਤੋਂ, ਗੁਰਦੁਆਰਾ, ਜਿੱਥੇ ਆਪਾਂ ਆਉਂਦੇ ਹੁੰਦੇ ਆ ਸੰਡੇ ਨੂੰ। ਅੱਜ ਤੁਹਾਨੂੰ ਦਵਾਂਗੇ ਆਪਾਂ ਨਵਾਂ ਸਰਪ੍ਰਾਈਜ਼। ਰਾਣੀ ਸੁੰਦਰਾ ਦਾ ਹੋਇਆ ਵਾ ਬੁਰਾ ਹਾਲ ਬੁਰਾ, ਕਿਉਂਕਿ ਮੀਂਹ ਪੈਂਦਾ ਵਾ, ਮੀਂਹ ਹੁਣ ਬੰਦ ਨਹੀਂ ਹੋ ਰਿਹਾ, ਪਤਾ ਨਹੀਂ ਕਿੰਨੇ ਕੁ ਦਿਨ ਹਜੇ ਐਵੇਂ ਚੱਲਣਾ। ਤੇ ਬਾਕੀ ਹੁਣ ਆਪਾਂ ਚੱਲਦੇ ਆਂ ਘਰੇ ਬਸ। ਹਾਂਜੀ, ਬਾਹਲੇ ਵੀਰਾਂ ਦੇ ਸਵਾਲ ਨਾ ਇਹ ਹੈਗੇ ਆ ਕਿ ਵੀਰੇ ਤੁਸੀਂ ਇਹ ਕਿਉਂ ਲਿਆ, ਹਨਾ, ਵੀ ਜੌਂਡੀਅਰ ਨਹੀਂ ਲਿਆ ਜਾਂ। ਵੀਰੇ ਦੇਖੋ, ਜੋ ਸੱਚਾਈ ਆ ਮੈਂ ਤੁਹਾਨੂੰ ਉਹੀ ਦੱਸੂਗਾ। ਆਪਾਂ ਵੀਰੇ ਪੈਸੇ ਲਾਉਣੇ ਸੀ ਘੱਟ, ਹਨਾ, ਵੀ ਘੱਟ ਪੈਸਿਆਂ ਵਾਲਾ ਟਰੈਕਟਰ ਲਾਉਣਾ ਸੀਗੇ, ਕਿਉਂਕਿ ਜੇ ਜੌਂਡੀਅਰ ਲਾਉਂਦੇ, ਜੌਂਡੀਅਰ ਤੇ ਇਹਦੇ ਨਾਲੋਂ 2 ਲੱਖ ਰੁਪਇਆ ਵੱਧ ਲੱਗਦਾ ਨਾਰਮਲੀ ਵੀ ਤੇ, ਹਨਾ। ਜਿੱਡੀ ਇਹੀ ਪਾਵਰ ਦੇ ਵਿੱਚ ਜੇ ਜੌਂਡੀਅਰ ਲੈਂਦਾ ਤਾਂ 2 ਲੱਖ ਰੁਪਇਆ ਉਹਦੇ ਤੇ ਜ਼ਿਆਦਾ ਖਰਚਾ ਆਊਗਾ ਜੇ ਜੌਂਡੀਅਰ ਲੈਂਦੇ ਆ, ਹਨਾ। ਤੇ ਉਹਦੇ ਕਰਕੇ ਵੀਰੇ ਆਪਾਂ ਇਹ ਲਿਆ। ਇੱਕ ਤਾਂ ਜਾਇਜ਼ ਰੇਟ ਦੇ ਵਿੱਚ ਮਿਲ ਗਿਆ, ਹਨਾ, ਤੇ ਇੱਕ ਚਲੋ ਸ਼ਟਲ ਗੇਅਰ ਹੈਗਾ ਵਾ, ਹੋਰ ਫੰਕਸ਼ਨ ਕਾਫੀ ਹੈਗੇ ਆ। ਇੱਕ ਨੰਬਰ 2 ਕਿ ਇਹਨੂੰ ਲੈਣ ਸਾਰ ਵੇਟ ਨਹੀਂ ਲਵਾਉਣੇ ਪੈਣੇ ਸੀਗੇ, ਜਾਣੀ ਕਿ ਜਿਹੜੇ ਇਹਦੇ ਮੂਹਰਲੇ ਵੇਟ ਆ ਨਾ, ਉਹ ਵੀ ਕੋਈ ਬਾਹਲੇ ਜ਼ਰੂਰੀ ਵੀ ਨਹੀਂ ਸੀ, ਜੇ ਨਾ ਵੀ ਲਵਾਉਂਦੇ ਤਾਂ ਵੀ ਚੱਲ ਜਾਂਦਾ ਹਨਾ ਕੰਮ ਤੇ। ਪਰ ਚਲੋ ਖੈਰ ਆਪਾਂ ਲੈ ਆਏ, ਲਵਾ ਤੇ ਹਨਾ, ਕਿਉਂਕਿ ਆਪਣੇ ਕੋਲੇ ਪਹਿਲਾਂ ਵਾਲੇ ਸੀਗੇ, ਆਪਾਂ ਉਹ ਵੇਟ ਲੈ ਆਏ ਆ, ਉਹ ਲਾ ਦੇਣੇ ਆ ਹੁਣ ਵੇਟ। ਤੇ ਕੀ ਬਾਕੀ ਇਉਂ ਸੀਗਾ ਕਿ ਚਲੋ ਚਲਾ ਕੇ ਪਤਾ ਲੱਗ ਜੂ ਹਨਾ। ਲਓ ਜੀ, ਆ ਗਿਆ ਆਪਣਾ ਨਵਾਂ ਟਰੈਕਟਰ, ਹੁਣ ਕਰੋ ਦਰਸ਼ਨ ਇਹਦੇ।
ਇਹਨੂੰ ਲਿਆਓ ਤੇ ਵੇਟ ਕਰਦੀ, ਇਹਨੂੰ ਲਿਆਓ, ਵੇਟ ਕਰਦੀ।
ਉਹ ਤਾਂ ਪਾਲੇ ਤੋਂ ਮਿਲ ਜਾਣੇ ਆ ਇੱਧਰ, ਪਾਲੇ ਤੇ ਮਿਲ ਜਾਣੇ ਆ। ਕਿਹੜਾ ਉਹ 2 ਮਿੰਟ ਲੱਗਣੇ ਆ, ਲਿਆ ਖੋਲ੍ਹ ਕੇ ਲੈ ਆਉਣੇ ਆ ਉੱਥੋਂ। ਇਹਨੂੰ ਖੋਲ੍ਹ ਤਾਂ ਸੀਰ ਸਾਹਿਬ, ਇੱਕ ਵਾਰ ਖੋਲ੍ਹ ਕੇ ਦੇ ਦੇ, ਫਿਰ ਆਪਾਂ ਨਵਾਂ ਲੈ ਆਉਣੇ ਇਹਦੇ ਨਾਲ ਦਾ ਸਾਈਜ਼ ਇਹ। ਹਾਂ। ਆਹ ਦੇਖ ਲਓ, ਹਾਲ ਬੁਰਾ ਹੋ ਗਿਆ। ਇਹਦੇ ਟਾਇਰ ਆਇਆ ਅਪੋਲੋ ਦੇ। ਇਹ ਆ ਵੀਰੇ, ਇਹਦਾ ਕਾਰਨ ਵੀਰੇ ਬਸ ਇਹੀ ਆ ਕਿ ਆਪਾਂ ਪੈਸੇ ਘੱਟ ਲਾਉਣੇ ਸੀ, ਤਾਂ ਕਰਕੇ ਆਪਾਂ ਲਿਆ। ਤੇ ਚਲੋ ਵੀ ਵਧੀਆ ਚੀਜ਼ ਮਿਲ ਗਈ ਘੱਟ ਪੈਸਿਆਂ 'ਚ, ਨਹੀਂ 2-2.5 ਲੱਖ ਰੁਪਇਆ ਹੋਰ ਲਾਉਣਾ ਸੀਗਾ। ਤੇ ਉਸ ਚੱਕਰ ਦੇ ਵਿੱਚ ਆਪਾਂ ਨਹੀਂ ਪੰਗਾ ਲਿਆ ਉਹਦਾ ਨਾਲ, ਨਵਾਂ ਲੈਣ ਦਾ ਹਨਾ, ਕਿ ਦੂਜੇ ਲੈਣ ਦਾ। ਉਹ ਚਲਾਈ ਵੀ ਜਾਂਦੇ ਆ, ਇਹਨੂੰ ਵੀ ਚਲਾ ਕੇ ਦੇਖਣਾ ਚਾਹੀਦਾ। ਤੇ ਕਿਉਂਕਿ ਕਈ ਵੀਰਾਂ ਕੋਲੇ ਹੈਗੇ ਆ, ਉਹ ਸਾਰੇ ਇਹਦੇ ਸਿਫਤ ਹੀ ਕਰਦੇ ਆ। ਜੋਤ ਕੋਲੇ ਆ, ਉਹ ਬਹੁਤ ਸਿਫਤ ਵੀ ਵਧੀਆ ਵਾ ਵੀਰੇ, ਉਹ ਕਹਿੰਦਾ। ਉਹਦੇ ਪੁੱਛਿਆ ਉਹ ਤੋਂ ਫੇਰ ਲਿਆ।
ਸਾਰਾ ਡਿਟੇਲ। ਮੈਂ ਕਿਹਾ ਚਲਾ ਕੇ ਦੇਖਾਂਗੇ ਨਾਲ ਪਤਾ ਲੱਗ। ਆ ਉਹਨੇ ਨਾ ਡੀਜ਼ਲ ਕੱਢਿਆ ਹੋਣਾ ਇੱਥੇ ਆ ਕੇ, ਕੱਢ ਕੇ ਵੇਚਿਆ ਹੋਊ ਡੀਜ਼ਲ। ਉਹੀ ਕਹਿਣਾ ਕਿ ਆਹ ਦੇ ਨਾ ਡੀਜ਼ਲ ਕੱਢਿਆ ਲੱਗਦਾ, ਕੱਢ ਕੇ ਦਿੱਤਾ ਹੋਊ ਕਿਸੇ ਨਾ ਕਿਸੇ ਨੂੰ। ਬਸ ਪੂਰਾ ਪੂਰਾ ਹੀ ਪਾਉਂਦੇ ਹੁੰਦੇ ਆ ਇਹ ਡੀਜ਼ਲ।
ਆ ਉਹਦੇ ਵਿੱਚ ਪਾ ਕੇ ਦੇਖ ਲਓ ਕਿੰਨੇ ਇੰਚ ਲੰਬਾ ਲੱਗੂਗਾ। ਉਹ ਇੱਟਾਂ 'ਚ ਪਾ ਕੇ।
ਚਾਰ ਨਟ ਚਾਹੀਦੇ ਆ ਪਿੱਤਰ ਉਹਦੇ, ਜਿੰਨੇ ਲੰਬੇ ਲੈ ਆ, ਉਹਨੂੰ ਦੇਖ ਲਾ, ਮਿਣ ਲਾ। ਉਹ ਤਾਂ ਲੰਬਾ ਚਾਹੀਦਾ ਬਸ। ਲਓ ਜੀ, ਪਹਿਲੀ ਵਾਰ ਅੱਜ ਚਲਾ ਕੇ ਦੇਖਣਾ ਟਰੈਕਟਰ ਭਾਈ। ਅੱਗੇ ਡੈਮੋ ਤਾਂ ਬਹੁਤ ਚਲਾਇਆ ਇਹ, ਡੈਮੋ ਤਾਂ ਬਹੁਤ ਯੂਜ਼ ਕਰਿਆ ਇਹਦੇ ਨਾਲ ਦੇ। ਬੈਕ ਲਾਉਣਾ ਕਿ ਅੰਦਰ? ਚੱਕ ਫੇਰ ਪੌੜੀ। ਆਹ ਦੇ ਖੜੇ ਲੋ। ਆਹ ਦੇਖ ਲਓ ਵੀਰੇ, ਚੇਂਜ ਹੋ ਗਿਆ ਟਰੈਕਟਰ ਆਪਣਾ। ਖੜੇ ਆ ਨਾ ਦੋ ਨੁਕਰੇ, ਉਹਦੇ MRF ਦੇ ਟਾਇਰ ਆਏ ਸੀ, ਇਹਦੇ ਅਪੋਲੋ ਦੇ ਆਏ ਆ, ਤਾਂ ਕਰਕੇ ਚੇਂਜ ਹੋ ਗਏ। ਦੇਖੋ, ਕਹਿੰਦੇ ਹੁੰਦੇ ਆ ਨਾ ਵੀ ਜਿਹੜੀ ਚੀਜ਼ ਆਪਣੇ ਕਰਮਾਂ 'ਚ ਆ ਉਹੀ ਮਿਲਣੀ ਆ। ਆਪਣੇ ਕਰਮਾਂ ਦੇ ਵਿੱਚ ਆਹੀ ਲੋਹਾ ਸੀਗਾ, ਦੇਖ ਲਓ, ਇਹੀ ਆਉਣਾ ਸੀਗਾ ਹਨਾ। ਕਿ ਆਹ ਹੁਣ ਵਾਪਸ ਕਰ ਦਾਂਗੇ ਆਪਾਂ ਤੇ ਉਹ ਲੈ ਜਾਣਾ ਉਹਨਾਂ ਨੇ ਸਵੇਰੇ। ਹੈਲੋ, ਕਿ ਜਿਹੜੀ ਚੀਜ਼ ਆਪਣੇ ਕਰਮਾਂ 'ਚ ਹੁੰਦੀ ਆ ਨਾ, ਉਹੀ ਆਉਣੀ ਹੁੰਦੀ ਆ। ਦੇਖ ਲਓ ਵੀ ਹਨਾ, ਕਿ ਉਹਦੇ ਉੱਤੇ ਮੋਹਰ ਆਪਣੀ ਹੈਗੀ ਆ ਤੇ ਹੈਗੀ ਆ। ਬਾਕੀ ਚਲੋ ਦੇਖੀ ਜਾਂਦੀ ਆ ਜਿੱਦਾਂ ਹੈਗਾ। ਓਏ ਇਰਸ਼ਾਦ, ਤੇ ਟੌਰੀ ਲੱਗਦਾ ਟਰੈਕਟਰ। ਵੇਟ ਲਾਉਂਦੇ ਆ, ਵੇਟ ਲਾਏ ਤੇ ਪਤਾ ਆਹ ਦੇ ਉੱਤੇ ਨਾ ਡੱਕਾ ਰੱਖਿਆ ਹੋਇਆ ਸਾਲਾ, ਮਿਣਦਾ ਆਇਆ ਹੋਣਾ ਤੇ ਇੱਕ ਤੇਲ ਕੱਢ ਕੇ ਵੇਚਤਾ। ਬਾਕੀ ਚੱਲਣ ਦਾ ਤਾਂ ਚਲੋ ਆਪਾਂ ਚਲਾਏ ਤੇ ਹੀ ਪਤਾ ਲੱਗੂਗਾ ਹਨਾ, ਟਰੈਕਟਰ ਕੀ ਕਿਵੇਂ ਚੱਲੂਗਾ ਕਿਵੇਂ ਨਹੀਂ ਹਨਾ। ਕਿ ਵੇਟ ਲਾਉਣ ਨੂੰ ਆਪਾਂ ਲੈ ਆਏ ਸੀਗੇ, ਮੂਹਰੇ ਛੇ ਪਲੇਟਾਂ ਲਾ ਦੇਣੀਆਂ ਨੇ ਤੇ ਨਾਲ ਇੱਟ ਲੈ ਆਏ ਆ, ਉਹ ਹੈਗੀ ਆ 8 ਕੁ ਕਿਲੋ ਦੀ ਇੱਟ ਹੈਗੀ ਆ ਉਹ ਜਿਹੜੀ ਨਾ, 60 ਕਿਲੋ ਦੀ, 60 ਕਿਲੋ ਦੀ ਇੱਟ ਆ ਹਨਾ। ਤੇ ਵੇਟ ਵੂਟ ਲਾ ਕੇ ਫਿਰ ਆਪਾਂ ਇਹਨੂੰ ਚਲਾਵਾਂਗੇ ਤੇ ਦੇਖਦੇ ਹਾਂ ਆਲੂ ਵਾਲੀ ਮਸ਼ੀਨ, ਕਿਉਂਕਿ ਨਹੀਂ ਤਾਂ ਲੈਣਾ ਨਹੀਂ ਸੀ ਕੋਈ ਟਰੈਕਟਰ ਹਨਾ, ਕਿ ਆਪਾਂ ਲੈਣ ਦੇ ਹੱਕ 'ਚ ਨਹੀਂ ਸੀਗਾ, ਕਿਉਂਕਿ ਬਾਈ ਬਜਟ ਹੈ ਨਹੀਂਗਾ, ਸਿੱਧੀ ਜਿਹੀ ਗੱਲ ਦੱਸੀ ਹਨਾ, ਕਿ ਬਿਲਕੁਲ ਵੀ ਲੈਣ ਦੇ ਨਹੀਂ ਸੀਗਾ। ਵੀ ਕੱਲ੍ਹ ਹੀ ਵਿਚਾਰ ਕੀ ਹੋਇਆ, ਆਪਾਂ ਆਲੂ ਐਤਕੀ ਡੂੰਘਾ ਬੀਜਿਆ ਸੀਗਾ ਹਨਾ, ਕਿ 5 ਇੰਚ ਵੀ 4.5 4.75 ਇੰਚ। ਅੱਗੇ ਆਪਣੇ DI tractor ਆਲੂ ਪੱਟੀ ਜਾਂਦੇ ਸੀ, ਤਾਂ ਆਪਣੇ ਕੋਲ ਟਰੈਕਟਰਾਂ ਦੀ ਘਾਟ ਨਹੀਂ ਸੀ ਹਨਾ, ਵੀ DI ਨਾਲ ਦੋ DI ਮਗਰ ਮਸ਼ੀਨ ਚੱਲੀ ਜਾਂਦੀ ਰਹਿੰਦੀ ਸੀ ਤੇ ਇੱਕ ਚੱਲਦੀ ਹੁੰਦੀ ਫਾਰਮ ਟਰੈਕ ਤੇ ਹਨਾ। ਤੇ ਇਸ ਵਾਰ ਕੀ ਹੋਇਆ ਕਿ DI ਦੇ ਵਿੱਚ DI ਆਲੂ ਨਹੀਂ ਪੱਟ ਰਿਹਾ ਮਹਿੰਦਰਾ ਜਿਹੜਾ 575 ਨਾ। ਕਿਉਂ? ਕਿਉਂਕਿ ਆਪਣਾ ਆਲੂ ਡੂੰਘਾ ਬੀਜਣ ਕਰਕੇ ਜੇ ਮਸ਼ੀਨ ਨੂੰ ਡੂੰਘੀ ਲਾਉਂਦੇ ਆ ਤਾਂ ਟਰੈਕਟਰ ਸਲਿੱਪ ਮਾਰੀ ਜਾਂਦਾ, ਜੇ ਮਸ਼ੀਨ ਨੂੰ ਉੱਚੀ ਕਰਦੇ ਆ ਤਾਂ ਆਲੂ ਵੱਢੇ ਜਾਂਦੇ ਆ। ਤੇ ਉਹਨੂੰ ਦੇਖਦੇ ਵੀ ਫਿਰ ਹੁਣ ਜਿਵੇਂ ਮੀਂਹ ਪਈ ਜਾਂਦੇ ਆ, ਮੀਂਹ ਦੇ ਵਿੱਚ ਵੀ ਔਖਾ ਹੋਣਾ ਨਾ, ਕਿ ਚਲੋ ਇੱਕ ਤਾਂ 50 45 ਦਾ ਹੈਗਾ ਵਾ, ਤੇ ਵੀ ਇੱਕ 50 45 ਹੋ ਗਿਆ, ਇੱਕ ਹੋਰ ਲਾ ਦਾਂਗੇ ਹਨਾ, ਤੇ ਦੋ ਫਾਰਮ ਟਰੱਕ ਚੱਲਦੇ ਆ। ਤੇ ਵੀ ਉਹਦੇ ਨਾਲ ਵੀ ਜੇ ਜਾਣੀ ਕਿ ਜੇ ਵੀ ਹੁਣ ਮੀਂਹ ਪਈ ਜਾਂਦੇ ਆ ਤਾਂ ਕਿਸੇ ਖੱਤਿਆਂ 'ਚ ਕੰਮ ਪਹਿਲਾਂ ਚੱਲੂਗਾ ਤਾਂ ਕੰਮ ਚੱਲ ਪਊਗਾ, ਕਿਉਂਕਿ ਆਪਣਾ DI ਦੇ ਵਿੱਚ ਕੋਈ ਨਹੀਂ ਸੀਗਾ ਵੀ DI ਦੇ ਵਿੱਚ ਅੱਗੇ DI ਨਾਲ ਬਹੁਤ ਵਧੀਆ ਕੰਮ ਚੱਲਦਾ ਹੁੰਦਾ। ਹੁਣ ਆਪਾਂ ਇੱਕ 575 ਵੀਰੇ, ਆਪਾਂ ਉਹ ਵੇਚਣਾ ਵਾ, 2000 ਮਾਡਲ ਆ, ਤੇ ਮੈਂ ਉਹਦੀ ਵੀਡੀਓ ਬਣਾ ਦੂੰਗਾ, ਜੇ ਹੋਇਆ ਤਾਂ ਦੇਖ ਲਿਓ ਵੀਰੇ। ਓਰੀਜਨਲ ਟਰੈਕਟਰ ਆ ਸਾਰਾ, ਲੈਫਟ ਪੰਪ ਕੱਲਾ ਸਿਰਫ ਇੱਕ ਚੇਂਜ ਹੋਇਆ ਉਹਦਾ, ਉਹ ਵੀ ਡੋਪਟੀ ਦਾ ਲੱਗਿਆ ਹੋਇਆ ਵਾ। ਅੱਜ ਤੱਕ ਨਾ ਇੰਜਣ ਨੂੰ ਕੁਝ ਕਰਵਾਇਆ, ਓਰੀਜਨਲ ਟਰੈਕਟਰ ਆ, ਅੱਧੇ ਕੁ ਟਾਇਰ ਆ ਉਹਦੇ। ਆਪਾਂ ਵੀਰੇ 2.5 ਲੱਖ ਰੁਪਇਆ ਲੈਣਾ ਉਹਦਾ, ਕਿਉਂਕਿ ਐਨ ਜੈਨੂਅਨ ਟਰੈਕਟਰ ਆ ਉਹ, 575 ਆ, 2000 ਮਾਡਲ, ਉੱਚੇ ਉਹਦੇ ਵਾਲਾ ਹਨਾ। ਜੇ ਕਿਸੇ ਵੀਰ ਨੇ ਲੈਣਾ ਹੋਇਆ ਤਾਂ ਵੀਰੇ ਉਹੀ ਵੀਰ ਫੋਨ ਜਾਂ ਕੰਟੈਕਟ ਕਰਿਓ ਜਿਹਨੇ ਲੈਣਾ। ਹਾਲਤ ਮੈਂ ਤੁਹਾਨੂੰ ਦਿਖਾ ਦੂੰਗਾ ਵੀਡੀਓ ਦੇ ਵਿੱਚ, ਜਿਹੋ ਜਿਹੀ ਹਾਲਤ ਤੁਹਾਨੂੰ ਵੀਡੀਓ 'ਚ ਦਿਖੂਗੀ, ਸਾਰੀ ਕੱਲੀ ਕੱਲੀ ਚੀਜ਼ ਮੈਂ ਦਿਖਾ ਦਿੰਦਾ ਤੇ ਉਹ ਤੁਸੀਂ ਦੇਖ ਲਿਓ ਹਨਾ। ਤੇ ਉਹਦੇ ਬੇਸ ਤੇ ਵੀਰੇ ਕੱਲ੍ਹ ਹੀ ਫਿਰ ਵਿਚਾਰ ਸਵੇਰੇ ਸਵੇਰੇ ਬਣਾਇਆ ਸੀਗਾ ਕਿ ਆਪਾਂ ਟਰੈਕਟਰ ਲੈ ਲਈਏ ਹਨਾ, ਵੀ ਦੇਖੀਏ। ਪਹਿਲਾਂ ਪੁਰਾਣੇ ਲੱਭੇ ਸੀਗੇ, ਪੁਰਾਣੇ 6 ਲੱਖ ਤੋਂ ਘੱਟ ਕੋਈ ਨਹੀਂ ਆਉਂਦਾ, 5, 5.5, 6, 5.5, 6 ਲੱਖ ਦੇ, 6, 6.5, 6, 6.5 ਦੇ ਵਿੱਚ ਟਰੈਕਟਰ ਬਣਦੇ ਸੀ ਹਨਾ। ਤੇ ਫਿਰ ਵਿਚਾਰ ਬਣਾਇਆ ਵੀ ਫਿਰ ਡਿਊਜ਼ ਫਾਰ ਦਾ ਵੀ ਮਨ ਬਣਿਆ ਸੀ ਕਿ ਡਿਊਜ਼ ਫਾਰ ਲੈ ਲਈਏ। ਡਿਊਜ਼ ਫਾਰ ਉੱਥੇ ਕੱਲ੍ਹ ਮੇਲੇ ਤੇ ਦੇਖਿਆ ਹਨਾ, ਕਿ ਮਨ ਨੂੰ ਨਹੀਂ ਲੱਗਿਆ ਟਰੈਕਟਰ, ਕਿਉਂਕਿ ਜਿਹੜੇ ਉਹਦੇ ਨਾ 80 ਦੇ ਮਗਰਾੜ ਆਉਂਦੇ ਆ ਤੇ 50 ਦੇ ਮਗਰਾੜ ਆਉਂਦੇ ਆ, ਜ਼ਮੀਨ 50 80 ਦੇ ਮਗਰਾੜ ਆਉਂਦੇ ਆ ਗੋਲ, ਤੇ ਜਿਹੜਾ ਉੱਥੇ ਖੜਾ ਸੀ 50, ਉਹਨੂੰ ਆਉਂਦੇ ਮਗਰਾੜ ਦੂਜੇ ਚੌੜੇ ਜੇ, ਉਹ ਨਹੀਂ ਸੋਹਣਾ ਲੱਗਿਆ। ਤੇ ਫਿਰ ਫਾਰਮ ਟਰੈਕ ਵੀ ਦੇਖਿਆ ਕੱਲ੍ਹ ਹਨਾ, ਫਾਰਮ ਟਰੈਕ ਵਾਲਿਆਂ ਦਾ 60, ਉਹ ਬਜਟ 'ਚ ਬਹੁਤ ਬਾਹਰ ਸੀ ਕਿ ਉਹ 10.5 ਦੇ ਵਿੱਚ ਜਾਂਦਾ, ਤੇ ਉਹ ਤਾਂ ਨਹੀਂ ਉਹਦੇ ਆਪਾਂ ਲਿਆ ਪੰਗਾ ਹਨਾ। ਕਿ ਜੌਨ ਡੀਅਰ ਤਾਂ ਚਲੋ ਦੇਖੋ, ਜੌਨ ਡੀਅਰ ਪਸੰਦ ਹੈਗੀ ਆ ਆਪਣੀ, ਉਹ ਅੱਜ ਵੀ ਜੌਨ ਡੀਅਰ ਪਸੰਦ ਆ ਹਨਾ, ਕਿ ਜੌਨ ਡੀਅਰ ਨੇ ਘੱਟੋ ਘੱਟ 10.5 ਦੇ ਵਿੱਚ, ਯਾਨੀ ਕਿ 10, 60, 70 ਦੇ ਨੇੜੇ ਆਉਣਾ ਸੀ ਹਨਾ, ਉੱਪਰ ਹੀ ਆਉਂਦਾ। ਫਿਰ ਉਹ ਤੇ ਵੀਰੇ 35-40 ਹਜ਼ਾਰ ਦੇ ਵੇਟ ਮੂਹਰੇ, ਫਿਰ ਮਗਰ ਹਨਾ, ਇੰਨੇ ਰੁਪਈਏ ਲੱਗ ਜਾਣੇ ਸੀ ਹਨਾ। ਤੇ ਵੀ ਚਲੋ ਮੰਨ ਕੇ ਚੱਲੀਏ ਕਿ ਜੇ ਉਹ ਆਪਾਂ ਵੀ 11.25 'ਚ ਤਿਆਰ ਹੋਣਾ ਸੀ ਨਾ, ਇਹ ਆਪਣਾ ਸਾਰਾ 9 ਲੱਖ ਆਪਣਾ ਯਾਨੀ ਕਿ ਇਹ ਉਹ ਬਹੁਤ ਯਾਨੀ ਕਿ ਉਦੋਂ 2 ਲੱਖ ਰੁਪਈਏ ਘੱਟ 'ਚ ਤਿਆਰ ਹੋ ਗਿਆ ਹੈ ਨਾ, ਕਿ ਸਾਰਾ ਕੁਝ ਕਰਕੇ ਹੈ ਨਾ। ਅਤੇ ਉਸ ਚੱਕਰ ਦੇ ਵਿੱਚ ਵੀਰੇ ਆਪਾਂ ਇਹ ਟਰੈਕਟਰ ਲੈ ਲਿਆ ਕਿ ਨਾਲੇ ਇਉਂ ਸੀਗਾ ਜੌਂਡੀਅਰ, ਨਾ ਜੌਂਡੀਅਰ ਚਲਾਉਣ ਦਾ ਮਨ ਸੀ ਮੇਰਾ, ਨਾ ਮੇਰਾ ਮਨ ਸੀਗਾ ਐਤਕੀ ਕਿ ਹੋਲੈਂਡ ਦਾ ਸੀਗਾ ਮਨ ਕਿ ਹੋਲੈਂਡ ਲੈ ਲਈਏ ਹੈ ਨਾ। ਹੋਲੈਂਡ ਮਿਲਦਾ ਸੀਗਾ 3602 ਦਾ ਮਨ ਸੀ ਕਿ ਹੋਲੈਂਡ 3602 ਲੈ ਲੈਂਦੇ, ਪਰ ਦੋ ਤਿੰਨ ਵੀਰਾਂ ਦੀ ਮੈਂ ਰਾਏ ਲਈ, ਉਹ ਕਹਿੰਦੇ ਯਾਰ ਵੀ 3602 ਆ ਵੀ ਜਿਹੜਾ ਉਹ ਵੀ ਬਿਨਾਂ ਕੀਤੇ ਤੋਂ ਕੁਛ ਨਹੀਂ ਚੱਲਦੇ, ਵੀ ਜਿਹੜਾ ਇਹ ਟਰੈਕਟਰ ਆ ਵੀ ਬਿਨਾਂ ਕੁਛ ਕਰਨ 'ਤੇ ਵੀ ਪੂਰੀ ਜ਼ੋਰ ਲਾਉਂਦਾ ਹੈ ਨਾ, ਕਿ ਬਾਹਲੀ ਵਧੀਆ ਪਰਫੋਰਮੈਂਸ ਆ, ਵੀ 5210 ਤੋਂ ਵੀ ਬੈਸਟ ਪਰਫੋਰਮੈਂਸ ਦਿੰਦਾ ਇਹ ਟਰੈਕਟਰ। ਅਤੇ ਉਹਦੇ ਚੱਕਰ ਦੇ ਵਿੱਚ ਫਿਰ ਵੀਰੇ ਮੈਂ ਇਹਦੇ ਨਹੀਂ ਗਿਆ, ਪਹਿਲਾਂ ਮਨ ਹੈ ਨਹੀਂ ਸੀਗਾ, ਰਾਤ ਫਿਰ ਮਨ ਬਣਿਆ ਕਿ ਹਾਂ ਚਲੋ ਇਹੀ ਟਰੈਕਟਰ ਆਪਾਂ ਲੈ ਲੈਂਦੇ ਹਾਂ ਨਾ। ਅਤੇ ਫਿਰ ਆਪਾਂ ਇਹ ਟਰੈਕਟਰ ਦਾ ਵਿੱਚ ਗੱਲਬਾਤ ਕਰੀ, ਚਲੋ ਡੀਲ ਹੋਈ, ਡੀਲ ਹੋਣ ਤੋਂ ਬਾਅਦ ਟਰੈਕਟਰ ਲਿਆ। ਟਰੈਕਟਰ ਲੈ ਕੇ ਫਿਰ ਆਪਾਂ ਉਹ ਕੀਤਾ, ਉੱਥੇ ਲੈਣ ਗਏ ਹੈ ਨਾ, ਲੈਣ ਗਏ, ਰਾਹ 'ਚ ਆਉਂਦਿਆਂ ਨੂੰ ਟਾਇਰ ਪੈਂਚਰ ਹੋ ਗਿਆ ਸਾਊਥ ਸਿਟੀ ਦੇ ਕੋਲੇ ਹੈ ਨਾ। ਟਾਇਰ ਪੈਂਚਰ ਹੋਇਆ ਅਤੇ ਚਲੋ ਟਾਇਰ ਉਹ ਚਾੜ੍ਹ ਕੇ ਰਿਕਵਰੀ ਵੈਨ 'ਤੇ ਲੈ ਆਏ, ਫਿਰ ਫਾਰਮ 'ਤੇ ਲਾ ਲਿਆ। ਅਤੇ ਮਨ ਦੇ ਵਿੱਚ ਇੱਕ ਬਸ ਥੋੜ੍ਹਾ ਵਹਿਮ ਜਿਹਾ ਅੜ ਗਿਆ ਕਿ ਵੀ ਕਾਹਨੂੰ ਹੈ ਨਾ, ਵੀ ਪਹਿਲੇ ਦਿਨ ਹੀ ਟਰੈਕਟਰ ਨੇ ਥੋੜ੍ਹਾ ਖਰਾਬੀ ਕਰਿਆ। ਹੁੰਦਾ ਹੀ ਆ ਵੀਰੇ ਵੀ ਸਾਰੀ ਨਵੀਆਂ ਚੀਜ਼ਾਂ ਹੈ ਨਾ। ਅਤੇ ਬਸ ਉਹੀ ਸੀਗਾ ਵੀ ਉਹ ਵੀ ਕਹਿੰਦੇ ਵੀ ਕੋਈ ਨਹੀਂ ਤੁਹਾਨੂੰ, ਆਪਣੇ ਕਿਹੜਾ ਬਿੱਲ ਬੁੱਲ ਕੱਟ ਹੋਈ ਸੀ, ਅਜੇ ਬਿੱਲ ਨਹੀਂ ਸੀ ਕੱਟੇ ਗਏ। ਅਤੇ ਇਹ 24 ਦੇ ਮਾਰਕਿਆਂ ਵਾਲਾ ਟਰੈਕਟਰ ਲਿਆ ਆਪਾਂ ਨਾ। ਅਤੇ ਫਿਰ ਆਪਾਂ ਟਰੈਕਟਰ ਉਹਨਾਂ ਨੇ ਚੇਂਜ ਕਰਤਾ ਆ, ਹੁਣ ਦੇ ਗਿਆ 2-2:30 ਵਜੇ ਟਰੈਕਟਰ ਆ ਗਿਆ ਸੀ ਆਪਣਾ, ਅਤੇ ਇਹ ਦੇ ਗਿਆ, ਦੂਜਾ ਕੱਲ੍ਹ ਨੂੰ ਲੈ ਜਾਣਗੇ। ਅਤੇ ਬਸ ਆਪਣਾ ਕੰਮ ਸਹੀ ਹੋ ਗਿਆ ਕਿ ਚਲੋ ਵਾਹਿਗੁਰੂ ਭਾਗਾਂ ਵਾਲਾ ਹੋਵੇ ਟਰੈਕਟਰ ਹੈ ਨਾ, ਕਿ ਵਧੀਆ ਹੋਵੇ। ਅਤੇ ਆਪਣਾ ਵੀ ਉਹਨਾਂ ਨਾਲ ਆਪਾਂ ਉਧਾਰ ਕਰਿਆ ਵਾ ਹਜੇ ਕਿ ਭਾਈ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਪੈਸੇ ਦੇਵਾਂਗੇ, ਅਤੇ ਵੀ ਆਪਣਾ ਚਲੋ ਵੀ ਜਿਹੜਾ 575 ਵੇਚਣਾ ਵੀ ਉਹ ਉਵੇਂ ਵੇਚ ਕੇ ਤੁਹਾਨੂੰ ਹੀ ਸਾਰਾ ਉਵੇਂ ਕੈਸ਼ ਦੇ ਦਾਂਗੇ, ਬਾਕੀ ਹੋਰ ਦੋ ਤਿੰਨ ਵੀ ਥੋੜ੍ਹੇ ਟਾਈਮ ਦੇ ਵਿੱਚ ਵਿੱਚ ਆਪਾਂ ਰਿਕਵਰ ਪੂਰੀ ਕਰ ਦਾਂਗੇ ਹੈ ਨਾ। ਅਤੇ ਇਸ ਤਰੀਕੇ ਨਾਲ ਆਪਾਂ ਟਰੈਕਟਰ ਹੀ ਲੈ ਲਿਆ। ਅਤੇ ਲੈਣ ਦਾ ਕੋਈ ਵਿਚਾਰ ਨਹੀਂ ਸੀਗਾ ਕਿਉਂਕਿ ਬਜਟ ਨਹੀਂ ਹੈਗਾ ਸੀਗਾ ਕੋਲੇ, ਪੈਸੇ ਨਹੀਂ ਹੈਗੇ, ਤਾਂ ਕਰਕੇ ਆਪਾਂ ਲੈਣ ਦੇ ਵਿੱਚ ਹੈ ਨਹੀਂ ਸੀ ਇੰਟਰਸਟਡ ਕਿ ਟਰੈਕਟਰ ਲੈ ਲਈਏ। ਪਰ ਫਿਰ ਵੀ ਚਲੋ ਸਟੈਪ ਚੱਕਣਾ ਪਿਆ, ਜੇ ਟਰੈਕਟਰ ਨਾ ਲੈਂਦੇ ਤਾਂ ਫਿਰ ਆਲੂ ਪੱਟਣ ਦੇ ਵਿੱਚ ਸਾਰੇ ਕੰਮ ਨੂੰ ਦਿੱਕਤ ਆਉਂਦੀ ਹੈ, ਕਿਉਂਕਿ ਜਿਹੜਾ ਆਪਾਂ ਖੱਤਿਆਂ ਦੇ ਵਿੱਚੋਂ ਆਲੂ ਚੱਕ ਕੇ ਲਿਆਉਣਾ ਨਾ ਟਰਾਲੀਆਂ 'ਚ, ਉਹ 'ਚ ਵੀ ਵੀਰੇ 4x4 tractor ਦੀ ਜ਼ਰੂਰਤ ਪੈਂਦੀ ਆ। ਕਦੇ ਧੁੱਸ ਜਾਂਦਾ, ਕਦੇ ਕੁਛ ਹੁੰਦਾ ਤਾਂ ਟਰੈਕਟਰ ਫਿਰ ਪਲਾਊ ਵਾਲੇ ਖੱਤਿਆਂ, ਜਿਵੇਂ ਹੁਣ ਆਹ ਮੀਂਹ ਪੈ ਗਏ, ਇਹ ਮੀਂਹ ਪਿਆ, ਜੇ ਹੁਣ ਅੱਜ ਤੋਂ ਬਾਅਦ ਸਮਝ ਲਓ ਕੱਲ੍ਹ ਤੋਂ ਬਾਅਦ ਜੇ ਮੀਂਹ ਨਾ ਪਵੇ, ਘੱਟੋ ਘੱਟ ਇਹੀ ਖੇਤਾਂ ਦੇ ਵਿੱਚ 10 ਤੋਂ 20 ਦਿਨ ਟਰੈਕਟਰ ਧੁੱਸਦੇ ਰਹਿਣੇ ਆ, ਟਰਾਲੀਆਂ ਹੈ ਨਾ। ਅਤੇ ਤੁਸੀਂ ਦੇਖ ਲਓ ਵੀ ਜਾਨੂੰ ਕਿੰਨਾ ਸੀਜ਼ਨ ਪਾਰ ਹੋ ਜਾਂਦਾ ਵਾ।
ਤੇ ਇਸ ਬੇਸ 'ਤੇ ਆਪਾਂ ਨੂੰ ਇਹ ਸਟੈਪ ਚੱਕਣਾ ਪਿਆ। ਤੇ ਜਿਹੜੇ ਵੀਰਾਂ ਨੇ, ਸਾਰੇ ਵੀਰਾਂ ਨੇ ਬਹੁਤ ਵਧਾਈਆਂ ਦਿੱਤੀਆਂ, ਮੈਂ ਹਰੇਕ ਵੀਰ ਦਾ ਰਿਪਲਾਈ ਤਾਂ ਕਰਿਆ, ਜਿਹੜੇ ਵੀਰ ਦਾ ਰਹਿ ਗਿਆ ਹੋਵੇ ਤਾਂ ਸੌਰੀ ਆ। ਬਹੁਤ ਬਹੁਤ ਧੰਨਵਾਦ ਵੀਰੇ, ਤੁਸੀਂ ਸਾਰੇ ਇੰਨਾ ਪਿਆਰ ਦਿੰਦੇ ਹੋ ਤੇ ਵੀਡੀਓ ਦੇਖਦੇ ਹੋ ਹਨਾ। ਕਿ ਕੱਲ੍ਹ ਵਾਲੀ ਵੀਡੀਓ ਤਾਂ ਜਮਾਂ ਹੀ ਟੁੱਟੀ ਫੁੱਟੀ ਸੀਗੀ। ਮੈਂ ਇੱਕ ਵੀ ਸਾਰਿਆਂ ਨਾਲ ਉਹ ਦਿਖਾਉਣਾ ਸੀਗਾ ਕਿ ਹਾਂ ਵੀ ਆਪਾਂ ਲੈ ਲਿਆ ਹਨਾ ਟਰੈਕਟਰ। ਖੁਸ਼ੀ ਸਾਂਝੀ ਜੋ ਵੀ ਸੀਗਾ ਤੁਹਾਡੇ ਸਾਰਿਆਂ ਨਾਲ ਕਰਨੀ ਸੀ, ਤਾਂ ਕਰਕੇ ਮੈਂ ਵੀਡੀਓ ਜਿੰਨੀ ਕੁ ਬਣੀ ਹੋਈ ਸੀ ਟੁੱਟੀ ਫੁੱਟੀ ਜੀ ਉਵੇਂ ਮੈਂ ਪਾਤੀ ਹਨਾ। ਤੇ ਕੱਲ੍ਹ ਮੇਰਾ ਵੀਡੀਓ ਬਣਾਉਣ ਦਾ ਮਨ ਨਹੀਂ ਸੀ, ਕਿਉਂ ਖੰਘ ਬਹੁਤ ਸੀਗੀ, ਮੇਰੇ ਤੋਂ ਵੀਡੀਓ ਬਣਦੀ ਨਹੀਂ ਸੀ। ਤੇ ਮੈਂ ਫਿਰ ਵੀਡੀਓ ਬਣਾ ਕੇ ਉਵੇਂ ਹੀ ਟੁੱਟੀ ਫੁੱਟੀ ਜਿਹੀ ਜੋੜ ਕੇ, ਪਹਿਲਾਂ ਮੈਂ ਸਵੇਰੇ, ਰਾਤ ਤਾਂ ਪਾਈ ਨਹੀਂ ਸੀ ਵੀਡੀਓ, ਸਵੇਰੇ ਹੀ ਮੈਂ 10-11 ਵਜੇ ਹੀ ਅਪਲੋਡ ਕਰੀ ਆ ਕੇ। ਤੇ ਫਿਰ ਉਹੀ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਦਿਲੋਂ ਧੰਨਵਾਦ ਵੀਰੇ, ਤੁਸੀਂ ਇੰਨਾ ਪਿਆਰ ਤੇ ਵਧਾਈਆਂ ਦਿੱਤੀਆਂ ਸਾਰਿਆਂ ਨੇ ਹਨਾ, ਪਰਿਵਾਰ ਨੂੰ ਵੀ ਵੀਰੇ, ਸਾਰਿਆਂ ਲਈ, ਵੀਰਾਂ ਲਈ ਤੁਹਾਨੂੰ ਧੰਨਵਾਦ। ਸਾਰੇ ਵੀਰਾਂ ਨੂੰ ਤਰੱਕੀਆਂ ਮਿਲਣ, ਸਾਰਿਆਂ ਦੇ ਕੰਮ ਪੂਰੇ ਵਧੀਆ ਚੱਲਣ, ਕਿ ਖੇਤੀ ਦੇ ਵਿੱਚ ਸਾਰੇ ਜਣੇ ਆਪਾਂ ਮੱਲਾਂ ਮਾਰੀਏ, ਜਿੰਨੇ ਵੀਰ ਆਪਾਂ ਖੇਤੀ ਕਰਦੇ ਹਾਂ ਆਪੋ ਆਪਣੇ ਕੰਮਾਂ ਦੇ ਵਿੱਚ। ਵਾਹਿਗੁਰੂ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ। ਜਿਹੜੇ ਏਰੀਏ ਦੇ ਵਿੱਚ ਗੜੇ ਗੁੜੇ ਪਏ ਆ, ਔਰ ਵਾਹਿਗੁਰੂ ਉਹਨਾਂ ਤੇ ਵੀ ਮਿਹਰ ਭਰਿਆ ਹੱਥ ਦਿੱਤੇ ਰੱਖੇ। ਤੇ ਚਲੋ ਬਾਕੀ ਜੋ ਵਾਹਿਗੁਰੂ ਨੇ ਦੇਣਾ ਵੀਰੇ, ਉਹ ਦੇਣਾ ਹੀ ਦੇਣਾ ਹਨਾ। ਜੋ ਆਪਣੇ ਕਰਮਾਂ 'ਚ ਲਿਖਿਆ ਵਾ ਉਹ ਹੋਣਾ ਹੀ ਹੋਣਾ ਵਾ ਹਨਾ, ਉਹਨੂੰ ਕੋਈ ਰੋਕ ਨਹੀਂ ਸਕਦਾ ਹੈਗਾ, ਉਹ ਚੀਜ਼ਾਂ ਨੂੰ ਕੋਈ ਰੋਕ ਨਹੀਂ ਸਕਦਾ ਹਨਾ। ਤੇ ਉਹ ਚੀਜ਼ਾਂ ਹੋਣੀਆਂ ਹੋਣੀਆਂ। ਤੇ ਆਪਣੇ ਵੀ ਹੁਣ ਤੁਸੀਂ ਦੇਖ ਲਓ ਵੀ ਜਿਹੜੀ ਚੀਜ਼ ਨੇ ਕਰਮਾਂ 'ਚ ਆਉਣਾ ਸੀਗਾ, ਉਹਨੇ ਆਉਣਾ ਹੀ ਆਉਣਾ ਸੀ। ਉਹਨਾਂ ਦੇ ਦੋ ਟਰੈਕਟਰ ਕਟਾਏ ਹੋਏ ਸੀ ਬਿੱਲ ਹਨਾ, ਕਿ ਆਪਾਂ ਲੈਣ ਨੂੰ ਤਾਂ ਉੱਥੋਂ ਮਾਡਲ 23 ਵੀ ਮਿਲਦਾ ਸੀ, 23 ਵੀ ਲੈ ਸਕਦੇ ਸੀ, ਪਰ ਅਸੀਂ ਕਿਹਾ ਨਹੀਂ ਉਹ ਲੈਣਾ। ਤੇ ਇਹ ਉੱਥੇ ਜਦੋਂ ਗਏ ਆ, ਉਹਨਾਂ ਨੇ ਆਪ ਹੀ ਬਾਹਰ ਕੱਢ ਕੇ ਖੜਾਇਆ ਹੋਇਆ ਸੀ ਰਾਤ ਨੂੰ ਹਨਾ। ਤੇ ਫਿਰ ਆਪਾਂ ਲੈ ਆਏ ਉਹੀ ਟਰੈਕਟਰ। ਤੇ ਦੇਖ ਲਓ ਵੀ ਜਿਹੜੇ ਨੇ ਆਪਣੇ ਕਰਮਾਂ 'ਚ ਹੋਣਾ ਨਾ, ਅਸੀਂ ਨਾਲੇ ਦੇਖ ਲਓ ਅਸੀਂ ਚਲੋ ਟਾਇਰ ਤਾਂ ਜਿਹੜੇ ਮਿਲ ਗਏ ਬਸ ਠੀਕ ਆ, ਆਪਾਂ ਚੁਣਿਆ ਨਹੀਂ ਸੀ, ਬਟ ਉਹਨਾਂ ਨੇ ਪਹਿਲਾਂ ਹੀ ਆਪਾਂ ਲਈ MRF tyre ਕੱਢਤੇ ਸੀ ਨਾ। ਅਸੀਂ ਕਿਹਾ ਚੱਲ ਵੀ MRF ਮਿਲ ਗਿਆ ਵਧੀਆ। ਤੇ ਹੁਣ ਆਪਣੇ ਆਉਂਦੇ ਅਪੋਲੋ ਦੇ, ਅਪੋਲੋ ਵੀ ਵਧੀਆ ਆਪਾਂ ਨੂੰ ਤਾਂ ਵੀਰੇ, ਆਪਾਂ ਨਾ ਤਾਂ ਗੁੱਡੀਅਰ ਦੇ ਉਹ ਪਾਉਣੇ ਆ ਰੇਡੀਅਲ, ਜਿੰਨਾ ਚਿਰ ਇਹ ਨਹੀਂ ਘਸਦੇ ਆਪਾਂ ਉਨਾ ਚਿਰ ਕਿਸੇ ਟਰੈਕਟਰਾਂ ਦੇ ਪੰਗੇ ਨਹੀਂ ਲੈਂਦੇ। ਜਦੋਂ ਘਸ ਜਾਣਗੇ ਓਰੀਜਨਲ ਟਾਇਰ, ਫੇਰ ਉਹ ਤੋਂ ਬਾਅਦ ਦੇਖਾਂਗੇ, ਨਹੀਂ ਉਨਾ ਚਿਰ ਇਹੀ ਸਹੀ ਹੈ, ਠੀਕ ਨੀ। ਤੇ ਮੈਂ ਤੁਹਾਨੂੰ ਵੀਡੀਓ ਦਿਖਾਉਣਾ ਵੀਰੇ ਟਰੈਕਟਰ ਦੀ, ਜਿਹੜਾ ਆਪਾਂ 575 ਸੇਲ ਕਰਨਾ, ਤੁਸੀਂ ਦੇਖ ਲਿਓ। ਜੇ ਕਿਸੇ ਵੀ ਵੀਰ ਨੇ ਲੈਣਾ ਹੋਇਆ ਤਾਂ ਮੈਨੂੰ ਕੰਟੈਕਟ ਕਰ ਲਿਓ। ਨੰਬਰ ਹੈਗਾ ਮੇਰਾ 75088 13000। ਜਿਹੜੇ ਵੀਰ ਨੇ ਲੈਣਾ ਉਹੀ ਕੰਟੈਕਟ ਕਰਿਓ, ਨਹੀਂ ਵੀਰੇ ਐਵੇਂ ਨਾ ਬਿਨਾਂ ਮਤਲਬ ਤੋਂ ਵੀ ਪੁੱਛਿਓ ਨਾ। ਰੇਟ ਮੈਂ ਤੁਹਾਨੂੰ ਦੱਸਤਾ ਕਿ 2.5 ਲੱਖ ਰੁਪਏ ਆਪਾਂ ਲੈਣਾ, ਕਿਉਂਕਿ ਟਰੈਕਟਰ ਹੈਗਾ ਸਾਫ਼ ਓਰੀਜਨਲ। ਜਿਹੜੇ ਵੀਰਾਂ ਨੂੰ ਉਹਦੀ ਮੁੱਲ ਦਾ ਪਤਾ ਵੀ ਹਾਂ ਓਰੀਜਨਲ ਚੀਜ਼ ਕਿੰਨੇ ਦੀ ਮਿਲਣੀ ਆ, ਸਫਾਈ ਦਾ ਮੁੱਲ ਦੇ ਸਕਦੇ ਆ, ਇਹ ਉਹਨਾਂ ਨੂੰ ਹੀ ਪਸੰਦ ਆਉਣਾ। ਜਿਹੜੇ ਜੇ ਆਪਾਂ ਮਾਡਲ ਦੇਖੀਏ ਫਿਰ ਨਹੀਂ ਵੀਰੇ ਪਸੰਦ ਆਉਣਾ। 2000 ਮਾਡਲ ਆ, ਪੂਰਾ ਸਾਫ਼ ਸੁਥਰਾ ਟਰੈਕਟਰ ਆ ਵੀਰੇ। ਮੈਂ ਤੁਹਾਨੂੰ ਉਹਦੀ ਵੀਡੀਓ ਬਣਾ ਕੇ ਮੈਂ ਅਪਲੋਡ ਕਰੂੰਗਾ, ਨਾਲ ਹੀ ਤੁਸੀਂ ਦੇਖ ਲਿਓ।
ਹਾਂਜੀ ਵੀਰ ਜੀ, ਆਹ ਟਰੈਕਟਰ ਆ ਵੀਰ ਜੀ ਆਪਣਾ 575। ਇਹਦਾ ਸਿਰਫ ਇਕੱਲਾ ਆਹ ਪੰਪ ਚੇਂਜ ਕਰਿਆ ਹੋਇਆ ਵਾ ਵੀਰੇ, ਹੋਰ ਸਾਰਾ ਟਰੈਕਟਰ ਓਰੀਜਨਲ ਆ। ਪੇਂਟ ਦੇਖ ਲਓ ਤੁਸੀਂ, ਸਾਰਾ ਪੇਂਟ ਓਰੀਜਨਲ ਆ। ਇਹ ਦੂਜੇ ਪੈਡਲਾਂ ਵਾਲਾ ਵਾ, ਠੀਕ ਨੀ? ਇਹ ਟਰੈਕਟਰ ਆਪਾਂ ਦੇਣਾ ਵਾ। ਟਾਇਰ ਤੁਸੀਂ ਦੇਖ ਲਓ, ਅੱਧੇ ਕਹਿ ਲਓ ਜਾਂ ਅੱਧਿਓਂ ਘੱਟ ਆ ਟਾਇਰ, ਅੱਧੇ ਨਹੀਂ ਹੈਗੇ, ਅੱਧਿਓਂ ਘੱਟ ਆ। ਤੇ ਮਗਰਾੜ, ਆਹ ਮਗਰਾੜ ਪੂਰਾ ਸਾਫ਼ ਆ, ਆਹ ਇੱਥੋਂ ਕੁ ਥੋੜਾ ਜਿਹਾ ਗਲਿਆ ਹੋਇਆ ਆਹ ਵਾਲਾ ਨਾ, ਬਾਕੀ ਸਾਰਾ ਕੁਝ ਓਕੇ ਰਿਪੋਰਟ ਆ ਪੂਰੀ। ਤੇ ਪੇਂਟ ਪੂੰਟ ਤੁਸੀਂ ਦੇਖ ਸਕਦੇ ਹੋ, ਯਾਨੀ ਕਿ ਓਰੀਜਨਲ ਆ ਸਾਰਾ ਵੀਰੇ ਟਰੈਕਟਰ, ਹਨਾ। ਇਹ ਹਾਲਾਤ ਆ ਟਰੈਕਟਰ ਦੇ। ਲੈਫਟ ਲੁਫਟ ਵੀਰੇ ਪੂਰੀ ਉਹ ਚੱਕਦੇ ਆ, ਆਪਾਂ ਸਾਰਾ ਆਲੂ ਇਹਨਾਂ ਨਾਲ ਪੱਟਦੇ ਹੁੰਦੇ ਸੀ। ਲੈਫਟ ਚੱਕਣ ਨੂੰ ਕੋਈ ਪ੍ਰੋਬਲਮ ਨਹੀਂ। ਤੁਸੀਂ ਹੁਣ ਵੀ ਸ਼ਾਇਦ ਦੇਖੀਆਂ ਹੋਣਗੀਆਂ ਮੇਰੀ ਵੀਡੀਓ ਉਦਣ ਵਾਲੀ, ਉਦਣ ਵਾਲੀ 'ਚ ਵੀ ਇਹੀ ਚੱਲਦਾ ਸੀਗਾ। ਤਾਂ ਕਰਕੇ ਇਹਦੇ ਹਿੱਸੇ ਨਾ ਚੌੜਾ ਕਰਿਆ ਹੋਇਆ ਸੀ, ਮਗਰਲੇ ਟਾਇਰ ਤਾਂ ਕਰਤੇ ਸੀ, ਹੁਣ ਮੂਹਰੋਂ ਵੀ ਸਹੀ ਕਰਨਾ ਵਾ। ਮੂਹਰਲੇ ਹਿੱਸਾ ਵੀ ਚੌੜਾ ਕਰ, ਉਹ ਤੰਗ ਕਰਨ ਵਾਲਾ ਵਾ, ਉਹ ਤੰਗ ਕਰ ਦਾਂਗੇ ਹੁਣ ਮੂਹਰਲਾ ਹਿੱਸਾ ਨਾ। ਤੇ ਇਹ ਟਰੈਕਟਰ ਆਪਾਂ ਵੀਰੇ ਦੇਣਾ ਵਾ, ਜੇ ਕਿਸੇ ਵੀਰ ਨੇ ਲੈਣਾ ਹੋਇਆ ਤਾਂ ਮੈਨੂੰ ਜ਼ਰੂਰ ਕੰਟੈਕਟ ਕਰਿਓ। ਜੇ ਪਸੰਦ ਆ ਤਾਂ ਕਰਿਓ ਵੀਰੇ, ਨਹੀਂ ਚਲੋ ਕੋਈ ਗੱਲ ਨਹੀਂ। ਆ ਸਾਰੇ ਰਿਮਾਂ ਰੁਮਾਂ ਦੇ ਰੰਗ ਵੀਰੇ ਓਰੀਜਨਲ ਆ, ਕੋਈ ਕਿਤੇ ਕੋਈ ਪੇਂਟ ਪੂੰਟ ਨਹੀਂ ਮਾਰਿਆ। ਜੋ ਚੀਜ਼ ਹੈਗੀ ਆ ਤੁਹਾਡੇ ਮੂਹਰੇ ਆ। ਸ਼ੋਅ ਤੋਂ ਬਸ ਆਹ ਇਧਰੋਂ ਰੰਗ ਆਹ ਇੰਨਾ ਕੁ ਉੜਿਆ ਹੋਇਆ ਹਨਾ। ਕਦੇ ਬਾਹਰ ਨਹੀਂ ਖੜਾਇਆ ਟਰੈਕਟਰ, ਐਨ ਪੂਰਾ ਅੰਦਰ ਖੜਦੇ ਆ ਟਰੈਕਟਰ ਬਸ। ਕੋਈ ਸ਼ੋਅ ਨਹੀਂ ਵਿੰਗੀ, ਕੋਈ ਕੁਛ ਨਹੀਂ ਹੈਗਾ, ਤੁਸੀਂ ਦੇਖ ਲਓ ਤੁਹਾਡੇ ਮੂਹਰੇ ਆ ਜਾਣੀ ਟਰੈਕਟਰ ਸਾਰਾ। ਕਦੇ ਪੰਪ ਦਾ ਕੰਮ ਨਹੀਂ ਕਹਾ, ਜੇ ਪੰਪ ਵੀ ਓਰੀਜਨਲ ਆ ਵੀਰੇ, ਖੁੱਲਿਆ ਖੁੱਲਿਆ ਕੋਈ ਪੰਪ ਨਹੀਂ, ਕੁਛ ਨਹੀਂ ਛੇੜਿਆ ਹੋਇਆ। ਵੇਚਣ ਦਾ ਇਹਨੂੰ ਜਮਾ ਮਨ ਨਹੀਂ ਹੈਗਾ, ਕਿਉਂਕਿ ਮੈਂ ਬਹੁਤ ਚਲਾਇਆ ਟਰੈਕਟਰ ਨਾ, ਮੈਨੂੰ ਰਿਓ ਰਿਊ ਪਾਉਣ ਨੂੰ, ਚਲਾਉਣ 'ਚ ਬਹੁਤ ਵਧੀਆ ਲੱਗਦਾ ਹੁੰਦਾ ਸੀ। ਆਵਾਜ਼ ਬਹੁਤ ਸੋਹਣੀ ਹੈ ਇਹਦੀ ਚੱਲਦੀ ਹੈ ਨਾ, ਜਦੋਂ ਇਹ ਚੱਲਦਾ ਆਵਾਜ਼ ਬਹੁਤ ਜ਼ਿਆਦਾ ਪਿਆਰੀ ਹੈ। ਤੇ ਬਸ ਹੁਣ ਇੰਨੇ ਟਰੈਕਟਰ ਕਰਨੇ ਕੀ ਆ, ਤਾਂ ਕਰਕੇ ਨਹੀਂ ਆਪਾਂ ਕਰਦੇ ਕਿ ਇਹ ਵਾਧੂ ਹੀ ਆ। ਟੂ ਵੀਲ ਟਰੈਕਟਰ ਆਪਣੇ ਕੰਮ ਆਉਂਦੇ ਨਹੀਂ ਹਨਾ, ਬਹੁਤ ਘੱਟ ਕੰਮ ਆਉਂਦਾ, ਤਾਂ ਕਰਕੇ ਆਪਣਾ ਹੈਗਾ ਕਿ ਇਹਨੂੰ ਸੇਲ ਹੀ ਕਰ ਦਈਏ ਕਿ ਐਵੇਂ ਪੈਸੇ ਤਾਂ ਚਲੋ ਉਧਰ ਦਿੱਤੇ ਜਾਣਗੇ, ਸੇਲ ਕਰ ਦਾਂਗੇ, ਪੈਸੇ ਦਿੱਤੇ ਜਾਣਗੇ। ਬਸ ਦੇਖ ਲਿਓ ਹਨਾ, ਜਿਹੜੇ ਵੀ ਵੀਰ ਨੇ ਲੈਣਾ ਹੋਇਆ ਤਾਂ ਜ਼ਰੂਰ ਦੱਸਿਓ।